ਹਾਂ ਹਾਂ, ਇਹ ਤਾਂ ਹੈ, ਕੁਛ ਨਹੀਂ ਮਿਲਿਆ ਕਹਿੰਦਾ।
ਤਾਂ ਕੁਛ ਕਰਦੇ ਕਾਬੂ ਜਾਂ ਮਿਲਦਾ ਹੈ ਨਾ।
ਹਾਂ, ਇਹ ਵੀ ਵੱਢਣੇ ਗਏ ਨੇ, ਇਹ ਤੁੰਨੀ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀ ਜੁੜੇ ਵੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਬਲੌਗ ਵਧੀਆ ਲੱਗਦਾ ਤਾਂ ਅੱਗੇ ਤੇ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਬਲੌਗ ਨੂੰ ਆਪਣੇ ਨੂੰ ਫੁੱਲ ਵੋਚ ਕਰਿਆ ਕਰੋ, ਜਿੱਦਾਂ ਹੁਣ ਕਰ ਰਹੇ ਜੀ। ਆਪਣੀ ਪੂਰੀ ਫੁੱਲ ਸਪੋਰਟ ਕਰੋ ਜੀ। ਤੇ ਲੋ ਜੀ, ਆਏ ਵੇ ਤੁਹਾਨੂੰ ਪਤਾ ਆਪਾਂ ਪਹਾੜ 'ਚ, ਤੇ ਹੁਣ ਮਿਲਾਨੇ ਮਨਜੀਤ ਉਹਨਾਂ ਨੂੰ। ਮਿਲੋ ਜੀ ਪਹਿਲਾਂ ਤਾਂ ਮਨਜੀਤ ਨੂੰ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਪਿਛਲਾ ਬਲੌਗ ਚੱਲ ਰਿਹਾ ਮਕਾਨ ਢਾਹ ਤੇ ਜੀ, ਤੇ ਅੱਜ ਫੇਰ ਮਸ਼ੀਨ ਲੱਗੀ ਵੀ ਹੈ, ਵੀ ਜਿਹੜੀ ਮਸ਼ੀਨ ਲੱਗੀ ਵੀ ਉਹ ਹੁਣ ਸਿੱਧਾ ਗਰਾਊਂਡ ਬਣਾ ਕੇ ਦਊਂਗੇ ਉਹ। ਤੇ ਗਰਾਊਂਡ ਬਣਾ ਤਿਆ ਤਾਂ, ਤੇ ਤੁਹਾਨੂੰ ਢਾਂਦਿਆਂ ਦਾ ਬਲੌਗ ਅੱਗੇ ਆਊਗਾ ਜੀ ਕੱਲ੍ਹ ਵਾਲਾ। ਤੇ ਹੁਣ ਮੈਂ ਤੁਹਾਨੂੰ, ਮੇਰੇ ਨਾਲ ਬਣੇ ਰਹੋ, ਮੈਂ ਤੁਹਾਨੂੰ ਜਾ ਕੇ ਦਿਖਾਨਾ ਵੀ ਕਿੱਦਾਂ ਦਾ ਹੋ ਗਿਆ ਉੱਥੇ। ਸਾਰੇ ਪੱਥਰ ਪੁੱਥਰ ਚੱਕ ਤੇ ਐਨ ਲੇਬਲ ਮਾਰਤੇ ਜੀ। ਤੇ ਇੱਕ ਨਾ ਨਿਊ ਰਹਿ ਗਈ ਤੀ ਪੁਰਾਣੀ, ਉਹ ਚਾਚਾ ਕਹਿੰਦਾ ਅਸੀਂ ਪੱਟ ਕੇ ਬਾਹਰ ਕੱਢਣੀ ਹੈ। ਉਸ ਤੋਂ ਬਾਅਦ ਕੱਲ੍ਹ ਨੂੰ ਵੰਡ ਕਰ ਦੂੰਗੇ ਕਲੀ ਕੁਲੀ ਗੇਰ ਕੇ। ਹੋਰ ਤੂੰ ਸੁਣਾ ਬਾਈ?
ਹੋਰ ਅਸੀਂ ਵੀ ਦੇਖਦੀ ਹਾਂ ਜਾ ਕੇ, ਅਸੀਂ ਸਵੇਰ ਦੀ ਗਈਆਂ ਹੀ ਨਹੀਂ ਉੱਧਰ।
ਤੇ ਬਾਕੀ ਤੇ ਬਾਕੀ ਜੀ ਬਹੁਤ ਤੁਸੀਂ ਸਹਿਯੋਗ ਦੇ ਰਹੇ ਮੇਰੇ ਵੀਰ ਭੈਣ ਭਰਾਵਾਂ ਨੇ, ਨਵੇਂ ਸਾਲ ਕਰਕੇ ਬਹੁਤ ਕਮੈਂਟ ਕਰੇ ਇੱਧਰ ਤੋਂ ਇੱਧਰ ਵੀ, ਬਾਹਰ ਤੋਂ ਵੀ, ਜਿੱਦਾਂ ਵੀ ਬਬਲੀ ਹੁੰਜਨ ਹੈ ਕੈਨੇਡਾ ਕੈਲਗਰੀ ਤੋਂ ਆਪਣੀ ਸਿਸਟਰ, ਤੇ ਹੋਰ ਵੀ ਬਹੁਤ ਹੈ ਜੀ ਜਿਨ੍ਹਾਂ ਦੇ ਮੈਂ ਨਾਮ ਨਹੀਂ ਲੈ ਸਕਦਾ, ਵੀ ਮੇਰੇ ਯਾਦ ਹੀ ਨਹੀਂ ਨਾਮ। ਬਹੁਤ ਕਮੈਂਟ ਆਏ ਵੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਸਹਿਯੋਗ ਦੇ ਰਹੇ ਜੀ, ਸਾਡਾ ਮਾਣ ਤਾਣ ਵਧਾਉਂਦੇ ਆ ਜੀ। ਤੇ ਹੋਰ ਬਾਈ ਮਨਜੀਤ, ਤੂੰ ਕਿਆ ਕਹਿਣਾ ਚਾਹੁੰਦੀ?
ਮੈਂ ਵੀ ਇਹੀ ਕਹਿੰਦੀ ਹਾਂ ਵੀ
ਚਾਚੀ ਉਹਨੇ ਲੰਘ ਗਏ ਉੱਧਰ।
ਹਾਂ।
ਤੁਸੀਂ ਚਾਹ ਲੈ ਕੇ ਜਾਣਾ ਹੁਣ। ਤੇ ਟਾਈਮ ਹੋ ਰਿਹਾ ਜੀ 3, 3:30 ਦਾ। ਤੇ ਦੇਖੋ ਨਾ ਹਲਕੀ ਹਲਕੀ ਧੁੱਪ ਹੈ। ਤੇ ਦੂਜੇ
ਬਾਈ ਬਹੁਤ ਧੁੱਪ ਤੀ ਉਹ ਮੰਜਾ ਉਹ ਉੱਥੇ ਤਾਂ ਹੈ, ਫਿਰ ਇੱਧਰ ਤੇ ਇੱਧਰ, ਫਿਰ ਇੱਥੇ,
ਸਵੇਰੇ ਤਾਂ ਫਿਰ ਉਰੇ ਆ ਗਿਆ ਜੀ, ਇਹ ਆ ਗਿਆ ਮੰਜਾ। ਤੇ ਪਹਿਲਾਂ ਇੱਥੇ ਵੀ ਤਾਂ ਜੀ ਸਵੇਰੇ ਅਸੀਂ ਕਰਿਆ ਵਾ 10 ਕੁ ਵਜੇ, ਉਰੀ ਦੋ ਜਗ੍ਹਾ ਹੋ ਲਿਆ, ਕਿਉਂਕਿ ਅੱਜ ਸਵੇਰੇ ਨਾ 9-10 ਵਜੇ ਇੰਨੀ ਧੁੱਪ ਹੋ ਗਈ ਜੀ। ਹੁਣ ਪਾਈ ਮੈਂ ਜੈਕਟ, ਨਹੀਂ ਤਾਂ ਕੱਲੀ ਸ਼ਰਟ 'ਚ ਮੈਂ ਜੀ ਇੰਨਾ ਹੈਰਾਨ ਮੰਨ ਗਿਆ ਵੀ ਗਰਮੀ ਵਾਲਾ ਦਿਨ ਤਾਂ ਜੀ। ਸਾਡੇ ਕਿੰਨੀ ਉੱਧਰ ਹੈ ਨਹੀਂ ਹਨਾ, ਉੱਧਰ ਅੱਜ ਲੱਗੀ ਨਿਕਲਣ ਕਹਿੰਦੇ ਪੰਜਾਬ 'ਚ।
ਕਦੇ ਤਾਂ ਅਸੀਂ ਮੰਜਾ ਚੱਕਦੇ ਉੱਥੇ ਜਿਹਨੂੰ ਸਮਾਨ ਰੱਖ ਦਿੰਨੇ ਉਹਦੇ ਪਰ, ਕਦੇ ਚੱਕਦੇ ਅਸੀਂ ਇੱਥੇ ਜਿਹਨੂੰ ਰੱਖ ਦਿੰਨੇ। ਚਾਚੇ ਨੇ ਪਹਿਲਾਂ ਚਟਾਈ ਇੱਥੇ ਨਾ, ਪਹਿਲਾਂ ਉੱਥੇ ਤੀ ਫਿਰ ਇੱਥੇ ਆਈ, ਫਿਰ ਮੁੜ ਕੇ ਉੱਥੇ ਗਈ।
ਵਿਛਾਈ ਤੀ, ਤੇ ਲਓ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਚੱਲਦੇ ਆ ਉੱਧਰ 2-4 ਮਿੰਟ, ਅੱਜ ਤੁਹਾਨੂੰ ਦਿਖਾਈਏ ਵੀ ਕਿਆ ਚੱਲ ਰਿਹਾ।
ਤਿੱਖੀ ਧੁੱਪ ਹੋਈ ਵੀ ਅੱਜ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਪੰਜਾਬ ਤਾਂ ਨਹੀਂ ਯਾਦ ਆਉਂਦਾ?
ਪੰਜਾਬ ਯਾਦ ਆਂਦਾ ਵੀ ਹੈ, ਇੱਕ ਸੋਚਦੇ ਧੁੰਦ ਪੈਂਦੀ ਹੈ ਤਾਂ ਉਰੀ ਰਹਿ ਲੋ।
ਇਹ ਵੀ ਹੈ। ਤੇ ਬਾਕੀ ਜਸਕਰਨ ਉਹਨਾਂ ਦੀਆਂ ਛੁੱਟੀਆਂ ਵੱਧ ਗਈਆਂ ਜੀ, 2 ਤਰੀਕ ਤੋਂ ਬਾਅਦ ਹੋਰ ਚਾਰ ਪੰਜ ਵੱਧ ਗਈਆਂ, ਹਨਾ?
ਚੁੱਲ੍ਹੇ ਮੂਹਰੇ ਪਤਾ ਕਿੰਨਾ ਨਜ਼ਾਰਾ ਆਂਦਾ ਉਰੇ ਬੈਠ ਕੇ।
ਚੁੱਲ੍ਹਾ ਜੀ ਸਾਡਾ ਬਹੁਤ ਵਧੀਆ ਜੀ।
ਡਿੰਪਲ ਨੇ ਝਾੜੂ ਝੂੜੂ ਮਾਰਤਿਆ, ਸਫਾਈ ਕਰਤੀ ਫੇਰ ਦੂਜੀ ਵਾਰ।
ਤੇ ਉਰੇ ਤਾਂ ਜੀ ਸਾਰਾ ਕੁਛ ਹੁਣ ਸਾਰੇ ਜਣੇ ਦੁਪਹਿਰ ਦਾ ਖਾਣਾ ਖਾ ਕੇ ਗਏ ਤੇ ਉਹ ਤੋਂ ਬਾਅਦ ਹੁਣ ਦੇਖੋ ਸਫਾਈ ਦੁਬਾਰਾ ਵੱਜ ਗਈ ਤੇ ਹੁਣ ਸ਼ਾਮ ਦਾ ਡਿਨਰ ਚੱਲੂਗਾ ਜੀ, ਰਾਤ ਦਾ ਖਾਣਾ। ਤੇ ਉਸ ਤੋਂ ਪਹਿਲਾਂ ਹੁਣ ਤੁਹਾਨੂੰ ਘੁਮਾ ਲਈਏ ਉੱਧਰ। ਚਲੋ ਬਈ ਚੱਲੀਏ ਮਨਜੀਤ?
ਅਸੀਂ ਚਾਹ ਲੈ ਕੇ ਆਨੇ ਹਾਂ, ਤੁਸੀਂ ਚੱਲੋ।
ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ। ਤੇ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੇ ਬਲੌਗ ਨੂੰ ਇੰਨਾ ਸਹਿਯੋਗ ਦੇ ਰਹੇ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰ ਲਓ।
ਹਾਂਜੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।
ਤੇ ਬਲੌਗ ਨੂੰ ਜੀ ਫੁੱਲ ਵਾਚ ਕਰਿਆ ਕਰੋ, ਅੱਧ ਚੋਂ ਨਾ ਮਿਸਟੇਕ ਕਰਿਆ ਕਰੋ। ਤੇ ਜਿੰਨੇ ਆਪਣੇ ਬਲੌਗ ਨੂੰ ਦੇਖਦੇ ਆ, ਸਾਰੇ ਡੇਲੀ ਬਲੌਗ ਦੇਖਿਆ ਕਰੋ ਜੀ, ਭੁੱਲਿਆ ਨਾ ਕਰੋ, ਠੀਕ ਹੈ ਨਾ? ਰਿਕੁਐਸਟ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ।
ਤੇ ਹੁਣ ਤੁਸੀਂ ਸਮਾਨ ਸਮੂਨ ਲੈਣ ਜਾਣਾ?
ਪੱਟਾ ਜਾਣਾ, ਦੇਖਦੇ ਹਾਂ ਉਹ ਵੀ ਚਾਚਾ ਕਿਆ ਕਹਿੰਦਾ। ਚਲੋ ਠੀਕ ਹੈ ਜੀ, ਬਣੇ ਰਹੋ। ਲਓ ਜੀ, ਕਰਤੇ ਜੀ ਰੜਾ ਮੈਦਾਨ, ਗਰਾਊਂਡ ਲੈਵਲ ਐਨ ਸਾਫ਼ ਕਰਤੇ ਆ ਜੀ। ਹੁਣ ਗਰਾਊਂਡ ਲੈਵਲ ਮਾਰਤੇ ਆ ਜ਼ੀਰੋ ਤੇ ਮਕਾਨ ਗਿਆ ਚੱਕਿਆ ਜੀ। ਉਹ ਪਰਲੇ ਇੱਕ ਮਨਜੀਤ ਉਹਨਾਂ ਦਾ ਘਰ ਤਾ 2 ਨੰਬਰ ਪਰ, ਉਹ ਤੀਜਾ ਉਹਨਾਂ ਦੀ ਮਨਜੀਤ ਦੀ ਮਾਸੀ ਦਾ ਤਾ। ਤੇ ਉੱਧਰ ਤੁਹਾਨੂੰ ਦਿਖਾਈ ਦਿਆ ਤਾ ਵੀ ਕਿਆ ਕਿਆ ਕਰਿਆ। ਲਓ ਜੀ, ਅੱਜ ਜਿੰਨੇ ਵੀ ਪੱਥਰ ਪੁੱਥਰ ਤੇ ਦੇਖੋ, ਇਹ ਆਪਣੀ ਲੇਬਰ ਹੈ ਜੀ, ਇਹ ਸਾਰੀ ਲੇਬਰ ਘੁੰਮ ਰਹੀ ਆਪਣੀ। ਤੇ ਉਹ ਚਾਚਾ ਘੁੰਮ ਰਿਹਾ ਵੀਰ। ਲਓ ਜੀ, ਇੱਥੇ ਇੱਕ ਨਿਊ ਤੀ, ਉਹ ਨਿਊ ਬਾਰੇ ਪੁੱਛਦੇ ਵੀ ਆ ਵੀ ਕਿਆ ਚੱਕਰ ਤਾ, ਕਾਹਤੇ ਕੱਢੀ ਹੈ। ਤੇ ਬਾਕੀ ਚੱਲਦੇ ਆਂ, ਇੱਕ ਵਾਰੀ ਸਾਹਮਣੇ ਵਿਊ ਚੈੱਕ ਕਰ ਲਓ ਜੀ। ਮਨਜੀਤ ਉਹਨੇ ਲੈ ਕੇ ਆ ਰਹੀ ਚਾਹ, ਤੇ ਆਪਾਂ ਇੱਕ ਵਾਰੀ ਸਭ ਨੂੰ ਮਿਲਾਨੇ। ਹੋਰ ਬਾਈ ਜਸਕਰਨ, ਹੋ ਗਿਆ ਕੰਮ? ਹੈਂ? ਤੇ ਉਹ ਪਰਾਂ ਵੀ ਦੇਖ, ਮਾਰ ਤੇ ਆ ਬਾਈ ਨੇ ਲੋਡਰ ਐਨ ਕਰਤੇ ਆ ਪਲੇਨ। ਇਹ ਲਓ ਜੀ, ਇਹ ਵੀ ਵਧੀਆ ਹੋ ਗਿਆ ਜਿਹੜਾ ਉਰੇ ਨਾ ਗੱਡੀ ਚੜ੍ਹਦੀ ਨਹੀਂ ਤੀ, ਲੇਵਲ ਬਣਾ ਤੇ ਐਨ ਇੱਕ। ਆਹ ਬਹੁਤ ਵਧੀਆ ਹੋ ਗਿਆ ਜੀ, ਰਸਤਾ ਵੀ ਬਣ ਗਿਆ ਨਾਲੇ। ਕੱਲ੍ਹ ਨੂੰ ਗੱਡੀ ਗੁੱਡੀ ਮਟੀਰੀਅਲ ਆਣਾ ਜੀ ਫਿਰ। ਪੱਥਰ ਇੱਧਰ ਹੈ ਜੀ ਸਾਰੇ, ਇਹ ਵੀ ਲੇਬਰ ਦਾ ਬੰਦਾ ਖੜਿਆ ਇੱਕ, ਤੇ ਇਹ ਗੇਰ ਤੇ ਜੀ ਇੱਧਰ। ਤੇ ਇਹ ਚਾਚੇ ਨੇ ਮਿੱਟੀ ਰਖਾਈ ਹੈ ਜੀ, ਹੁਣ ਪੁੱਛਦੇ ਹਾਂ ਅੱਜ ਚਾਚਾ ਨੂੰ। ਲਓ ਜੀ, ਹੋ ਗਿਆ ਜੀ ਕਲੀਅਰ। ਤੇ ਹਾਂਜੀ, ਹਾਂ, ਦੇਖ ਲੈ, ਬਣਾ ਤਿਆ ਪੱਧਰਾ ਮੈਦਾਨ। ਤੇ ਉਹ JCB ਵਾਲੇ ਬਾਈ ਨੇ, ਆਪਰੇਟਰ ਨੇ ਬਹੁਤ ਸੋਹਣੀ ਮਦਦ ਕਰੀ ਹੈ ਜੀ, ਐਨ ਹਿੰਮਤ ਮਾਰ ਕੇ ਕੰਮ ਕਰਿਆ। ਉਹ ਡੰਗਾ ਰਹਿ ਗਿਆ ਹਨਾ ਬਾਈ ਚੱਕਣੇ ਨੂੰ, ਡੰਗਾ ਰਹਿ ਗਿਆ। ਸਤਿ ਸ੍ਰੀ ਅਕਾਲ ਬੁਲਾ, ਨਮਸਤੇ।
ਨਮਸਤੇ। ਹਾਂ, ਤੇ ਲਓ ਜੀ, ਸਾਰਿਆਂ ਨੂੰ ਮਿਲਾਨੇ, ਪਹਿਲਾਂ ਤਾਂ ਮਿਲਾਨੇ ਤੁਹਾਨੂੰ ਚਾਚੇ ਉਹਨਾਂ ਨੂੰ। ਹਾਂਜੀ ਚਾਚਾ ਜੀ।
ਚਾय ਪੀ ਲਓ ਵੀਰ ਜੀ।
ਹਾਂ, ਚਾਏ ਛਕ ਰਹੇ ਜੀ, ਛਕੋ ਸਾਰੇ ਜਣੇ ਚਾਏ। ਤੇ ਚਾਚੇ ਨੂੰ ਬਾਅਦ ਚ, ਚਾਚਾ ਫੋਨ ਚ ਉਲਝਿਆ ਹੋਇਆ ਨਾ, ਚਾਚੀ ਨੂੰ ਮਿਲਾ ਦਿੰਦਾ। ਹੋਰ ਬਾਈ ਮਨਜੀਤ, ਮਨਜੀਤ ਕਰ ਰਹੀ ਬਈ ਚਾਹ ਦੀ ਸਪਲਾਈ।
ਚਾਹ ਪੀ ਲਓ ਭਈਆ, ਚਾय ਲੈ ਲਓ।
ਹੋਰ ਚਾਚੀ, ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚਾਹ ਚ ਬੋਂਦਲੇ ਵੀ ਆ।
ਹਾਂ ਜੀ।
ਕੋਈ ਰਹਿ ਗਿਆ, ਕੋਈ ਨਹੀਂ।
ਲਓ ਜੀ, ਉਰੇ ਵੀ ਅੱਗ ਬਾਲੀ ਵੀ ਕੋਲੇ ਹੈ ਨਾ।
ਅੱਗ ਵੀ ਬਾਲੀ ਵੀ, ਚਾਹ ਲੈ ਕੇ ਆਏ ਹੁਣ।
ਹਾਂ।
ਚਾਹ ਪੀ ਲਓ ਭਾਈ।
ਬਸ। ਤੇ ਦੇਖ ਤਾਂ ਚਾਚੀ, ਹੋ ਗਿਆ ਪੱਧਰਾ ਐਨ ਹੁਣ?
ਹੋਰ ਹਜੇ ਤਾਂ ਹੋਰ ਹੋਣਾ ਪੱਧਰਾ।
ਉਹ ਲੇਬਰ ਵੀ ਬੈਠੀ ਹੈ ਜੀ।
ਉਹ ਬੱਕਰੇ ਆ ਗਏ ਇਹਦੇ।
ਤੇ ਲਓ ਜੀ, ਬਹੁਤ ਸੋਹਣੀ ਨਾ, ਨਹੀਂ ਵੀ ਸਾਊਂਡ ਤੀ ਥੋੜੀ ਕੁ ਮਸ਼ੀਨ ਸਟਾਰਟ ਤੀ, ਤੇ ਐਦਾਂ ਵਲੌਗ ਬਣ ਰਿਹਾ ਆਪਣਾ। ਤੇ ਬਾਕੀ ਜੀ ਤੁਹਾਨੂੰ ਥੋੜਾ ਜਿਹਾ, ਹਾਂਜੀ।
ਹੈਲੋ।
ਆ ਦੇਖੋ, ਆ ਦੇਖੋ, ਆ ਛੋਟਾ ਜਿਹਾ ਨਾ ਇਹ ਛੇਲੂ ਨਾ ਅੱਗ ਦਾ ਇੰਨਾ ਸ਼ਿਕਾਰੀ ਹੈ ਜੀ ਅੱਗ ਦਾ। ਇਹ ਕਹਿੰਦਾ ਵੀ ਜਿੱਥੇ ਵੀ ਉੱਥੇ ਘਰਾਂ ਵੀ ਲਾਈ ਵੀ ਇੱਕ ਦੋ ਜਗ੍ਹਾ ਧੂਣੀ, ਜਦੀ ਉਹਦੇ ਕੋਲੇ ਬਹਿ ਜਾਂਦਾ ਜਾ ਕੇ। ਹਨਾ ਚਾਚੀ?
ਹੋਰ ਅੱਗ ਸੇਕਣੇ ਦਾ।
ਇਹ ਉਹ ਗਿਰ ਗਿਆ, ਉਹ ਗਿਰ ਗਿਆ, ਨੀਚੇ ਗਿਰ ਗਿਆ।
ਨਹੀਂ, ਨਹੀਂ, ਇਹ ਨਹੀਂ ਗਿਰਦਾ, ਛਾਲ ਮਾਰੀ।
ਅੱਛਾ, ਮਹਾਂ ਲੈ ਵੀ ਗਿਰਿਆ ਗਿਆ, ਥੱਲੇ ਹੀ ਲੰਘ ਗਿਆ। ਤੇ ਹੋਰ ਚਾਚੀ, ਕਿਆ ਕਹਿਣਾ ਚਾਹਨੀ ਤੂੰ? ਕੱਲ ਨਵਾਂ ਸਾਲ ਵੀ ਸ਼ੁਰੂ ਹੋ ਗਿਆ ਵੀ ਹੁਣ।
ਸਾਲ ਵੀ ਸ਼ੁਰੂ ਹੋ ਗਿਆ। ਸਾਡੇ ਘਰ ਵੀ ਸਾਰੇ ਬਸ ਪੱਟ ਸਿੱਟ ਕਰਤੀ ਕੱਲ।
ਕੱਲ ਢਾਹ ਢੁਆਈ ਹੋ ਗਈ ਜੀ, ਹੈਂ? ਢਾਹ ਢੁਆਈ ਹੋ ਗਈ, ਅੱਜ ਲੇਵਲ ਵੱਜ ਗਿਆ। ਲੋਡਰ ਮਾਰ ਦੇਣਾ ਬਾਈ, ਇੱਕ ਡੰਗਾ ਰਹਿ ਗਿਆ ਜੀ, ਉਹ ਚੱਕਣ ਨੂੰ ਉੱਪਰ ਵਾਲਾ। ਉਹ ਚੱਕ ਕੇ ਨਾ, ਇਹ ਦੋਏ ਦਰਖਤ ਵੀ ਵੱਢਣੇ ਚਾਚੀ ਇਹ?
ਹਾਂ, ਇਹ ਤੁੰਨੀ ਉੱਪਰ ਬੜਾ ਤੁੰਨੀ ਗੇਰਨਾ, ਬਾਅਦ ਤੇ ਕਿਆ ਪਤਾ ਘਰਾਂ ਪਰ ਗਿਰ ਜਵੇ, ਲੈਂਟਰ ਪਰ ਗਿਰ।
ਹਾਂ, ਹੁਣ ਹੀ ਆਪਣਾ ਇੱਕ ਵਾਰੀ ਕਲੀਅਰ ਹੋ ਜਾਊਗਾ ਨਾ।
ਹਾਂ, ਹੁਣ ਇਹ ਤੁੰਨੀ ਸਿੱਟਣਾ ਇੱਧਰ ਨੂੰ, ਮੈਦਾਨ ਬਣ ਗਿਆ ਤੁੰਨੀ।
ਪਰਾਂ ਪਰਾਂ ਤਾਰ ਹੈ ਹਨਾ। ਬਾਕੀ ਬੰਦੇ ਆਉਂਗੇ ਇਹਨੂੰ ਵੱਢਣ, ਲੇਬਰ?
ਦੇਖੋ, ਆਪ ਹੀ ਵੱਢ ਹੋ ਜਾਂਦਾ ਤਾਂ ਕੁਹਾੜੀ ਨਾਲ ਵੱਢ।
ਪਰ ਉਹ ਕੁਹਾੜੀ ਗੈਲ ਤਾਂ ਵੱਢ ਹੋ ਜੂ, ਉਹ ਆਰਾ ਊਰਾ ਵੀ ਚਾਹੀਦਾ। ਹਾਂ, ਆਰੇ ਤੇ।
ਆਰਾ तो हैगा ना, पर जे अगर वो दूई मशीन आ जाए ना, तो एकदम जल्दी काम हो जाना।
ਹਾਂ, ਇਹ ਗੱਲ ਵਾ। ਦੂਆ ਹਨਾ।
4:30 ਵਜੇ ਪਹੁੰਚਣਾ ਮੈਂ, ਹਾਂ, ਠੀਕ ਹੈ, ਜਾਣਾ।
ਹੋਰ ਚਾਚਾ ਜੀ?
ਸੂਏ ਜਾਣਾ ਮੈਂ।
चल ठीक है।
ਠੀਕ, ਸਤਿ ਸ੍ਰੀ ਅਕਾਲ ਜੀ।
ਹਾਂ, ਮੈਂ ਤਾਂ ਐਂ ਕਹਿ ਰਿਹਾ ਜੀ, ਉਹ ਨਿਊ ਵੀ ਪਟਾਈ ਤੀ ਗੱਬੇ ਦੇ? ਅੱਛਾ, ਪੁਰਾਣੀ ਨਿਊ ਕਢਾਈ ਹੈ।
ਕਢਾਈ, ਕਢਾਤੀ ਸਾਰੀ, ਉਹਦੇ ਵਿੱਚ ਕੁਛ ਨਹੀਂ ਨਿਕਲਿਆ।
ਅੱਛਾ, ਨਹੀਂ ਨਿਕਲਣਾ ਕਿਆ ਤਾ?
क्या पता।
ਭੂਤ ਤਾਂ ਚਾਚਾ, ਚਾਚਾ ਕਿਆ ਕਹੇਗਾ?
ਕਈ ਕੜੋਲੀ ਮੈਂ ਬਜ਼ੁਰਗਾਂ ਦੀ ਦੱਬੀ, ਉਹ ਮਿਲ ਜਾਂਦੀ, ਉਹ ਮਿਲੀ ਨਹੀਂ ਸਾਨੂੰ।
ਅੱਛਾ।
ਮੈਂ ਕਿਹਾ ਕੋਈ ਟੋਕਰਾ ਮਿਲ ਜਾਂਦਾ ਭਾਰੀ ਜਿਹਾ।
ਹਾਂ।
सोना चांदी से भरया हुआ, सरखियां दा।
ਅੱਛਾ ਜੀ, ਉਹ ਵੀ ਨਿਕਲਿਆ?
नहीं, मिਲਿਆ नहीं ना, वही तो ढूंढ रहे थे हम।
ਅੱਛਾ ਜੀ, ਹੱਦ ਹੋ ਗਈ। ਅੱਛਾ, ਉਹ ਲੱਭ ਰਹੇ ਤੇ। ਅੱਛਾ, ਅੱਛਾ, ਬਾਈ ਚਾਚੇ ਨੇ ਸਾਰੀਆਂ ਨਿਊਆਂ ਵੀ ਪਟਾਤੀਆਂ ਵੀ ਕੁਛ ਨਿਕਲ ਆਵੇ, ਕੁਛ ਕਿਤੇ ਭੁੱਲੇ ਜਾਨੇ ਰੱਖ ਕੇ। ਔਰ ਫਿਰ ਚਾਚਾ ਕਹਿੰਦਾ ਭੂਤ ਵੀ ਨਿਕਲ ਸਕਦਾ ਹੈ।
ਹਾਂ, ਭੂਤ ਵੀ।
ਭੂਤ ਕੱਢਿਆ ਚਾਚੇ ਨੇ, ਕਹਿੰਦਾ ਵੀ ਭੂਤ।
ਪੈਸਾ ਤਾਂ ਅਸੀਂ ਕਾਬੂ ਕਰ ਲੈਣਾ, ਪਰ ਭੂਤ ਨੂੰ ਨਹੀਂ ਕਰ ਸਕਦੇ ਕਾਬੂ।
ਨਹੀਂ ਚਾਚੇ, ਤੈਨੂੰ ਕਿਆ ਵਹਿਮ ਲੱਗਿਆ ਵੀ ਸੱਚੀਓ ਹੈ ਤਾਂ?
ਬਤਾਂਦੇ ਲੋਕ।
ਅੱਛਾ, ਅੱਛਾ ਜੀ। ਵੀ ਕਿਸੇ ਨੇ ਦੱਸਿਆ ਤਾਂ ਹੈ ਵੀ ਇਹ ਕੰਧ 'ਚ ਹੈ?
ਇਹ ਕੰਧ 'ਚ ਹੈ।
ਵੀ ਗਬਲੇ ਵਾਲੀ 'ਚ। ਨਹੀਂ, ਜਦ ਤੱਕ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਛੱਤੇ ਨੂੰ, ਮਕਾਨ ਨੂੰ?
ਬਹੁਤ ਸਾਲ ਹੋ ਗਏ।
ਲੈ।
100 ਸਾਲ ਤੇ ਉੱਪਰ ਹੋ ਗਿਆ।
100 ਸਾਲ ਤੇ ਉੱਪਰ ਹੋ ਗਿਆ ਜੀ।
ਹਾਂ, ਹੈ ਨਾ। ਇੱਦਾਂ ਰਿਪੇਅਰ ਤਾਂ ਹੁੰਦੀ ਰਹੀ ਹੈ ਨਾ।
ਹਾਂ, ਰਿਪੇਅਰ ਹੁੰਦੀ ਰਹੀ, ਮੂਹਰੇ ਅਲੱਗ ਬਣਾਇਆ ਤਾ ਹਨਾ, ਪਹਿਲਾਂ ਤਾਂ ਪਿੱਛੇ ਵਾਲਾ ਤਾ ਸੀਧ ਮਈ।
ਪੁਰਾਣੇ ਵਾਲਾ ਹੈ, ਉਹ ਤਾਂ 100 ਸਾਲ।
ਗਾਹਾਂ ਕਿਚਨ ਤਾਂ ਹਨਾ, ਰਸੋਈ ਦੀ ਨਾਲੇ ਤੇ ਮੂਹਰੇ ਬਣਾਇਆ ਤੈਂ ਦੁਬਾਰਾ, ਜਿਹੜੇ ਚਾਰ ਖਣ ਤੇ ਜੀ ਮੂਹਰੇ ਹੋਏ ਕਰਦੇ ਤੇ। ਠੀਕ ਹੈ, ਠੀਕ। ਚਲੋ ਠੀਕ ਹੈ ਜੀ, ਤੇ ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ, ਮਿਲਾਨੇ ਫਿਰ ਤੁਹਾਨੂੰ ਸਵੇਰੇ, ਦਿਖਾਨੇ ਵੀ ਕਿਆ ਪ੍ਰੋਗਰੈਸ ਆ, ਅਗਲਾ ਕਿਆ ਕਰਨਾ ਹੈ। ਮਿਸਤਰੀ ਆਊਗਾ ਕੱਲ੍ਹ ਨੂੰ, ਮਿਸਤਰੀ ਬੁਲਾਇਆ ਵਾ, ਮਿਸਤਰੀ ਆ ਕੇ ਕਲੀ ਕੁਲੀ ਗੇਰੂਗਾ ਹੈ ਜੀ, ਉਹ ਤਾਂ ਦੱਸੂਗਾ ਹੈ ਜੀ ਮਿਣ ਕੇ ਹੈ।
ਹਾਂ, ਵਹੀ, ਵਹੀ।
ਠੀਕ ਹੈ ਜੀ, ਠੀਕ ਹੈ।
ਨਿਊਆਂ ਬੋਲਦੇ ਜਿਨ੍ਹਾਂ ਨੂੰ।
ਹਾਂ, ਨਿਊਆਂ ਬੋਲਦੇ ਆ, ਉਹ ਕਲੀ ਦਾ ਗੇਰ ਕੇ ਐਨ ਨਾਲੇ ਮਿਣਤੀ ਗਿਣਤੀ ਇੱਕ ਪੱਧਰਾ ਕਰਨਾ ਅਜੇ ਤਾਂ ਉਹ ਚੱਕ ਹੈ। ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ, ਤੇ ਮੈਂ ਵੀ ਹੁਣ ਚਾਹ ਪੀ ਲਵਾਂ ਜੀ, ਤੁਸੀਂ ਵੀ ਕਰੋ ਇੰਜੋਏ। ਚਾਚੀ ਦਾ ਡੋਲੂ ਉਹ ਦੇਖੋ ਪਿਆ ਜੀ।
ਬਿੰਦਰ ਦੀ ਚਾਹ ਪਤਾ ਨਹੀਂ ਕਿੱਥੇ ਰੱਖ।
ਹੈਗੀ, ਹੈਗੀ ਮੇਰੇ ਪਾਸ, ਉਹ ਪਈ ਹੈ, ਇੱਧਰ ਪਈ ਹੈ। ਚਲੋ ਠੀਕ ਹੈ ਜੀ, ਤੁਹਾਨੂੰ ਅੱਜ ਦਾ ਦਿਖਾਤੇ। ਹਾਂਜੀ।
ਪਰ ਅਸੀਂ ਤਾਂ ਬਹੁਤ ਕੋਸ਼ਿਸ਼ ਕਰੀ ਵੀ ਕੁਛ ਮਿਲ ਜਵੇ।
ਮਿਲਿਆ?
ਦੁਬਾਰਾ।
ਹਾਂ, ਮਿਲਿਆ ਨਹੀਂ।
ਮਿਲਿਆ ਕੁਛ ਨਹੀਂ, ਕਿਸਮਤ ਮਾੜੀ ਆ ਸਾਡੀ।
ਹਾਂ, ਉਹ ਨਹੀਂ, ਕਿਸਮਤ ਤੁਹਾਡੀ ਠੀਕ ਹੈ। ਕਿਸਮਤ ਠੀਕ ਹੈ ਤੁਹਾਡੀ, ਚਾਚੇ ਨੇ ਦੱਸ ਤਾਂ ਦਿਆ। ਕਹਿੰਦਾ ਸ਼ੁਕਰ ਕਰੋ ਜੇ ਮਾਲ ਮਿਲ ਜਾਂਦਾ ਕੋਈ, ਉਹ ਤਾਂ ਅਸੀਂ ਕਾਬੂ ਕਰ ਲੈਣ, ਜੇ ਭੂਤ ਏ ਨਿਕਲ ਫੇਰ ਕਿਆ ਤੁਸੀਂ ਸਾਰਿਆਂ ਨੇ ਦੌੜ ਲੈਣਾ ਤਾਂ ਫਿਰ। ਆ ਗਿਆ, ਆ ਗਿਆ, ਹੈਂ ਚਾਚਾ? ਚਲੋ ਠੀਕ ਹੈ ਜੀ। ਅੱਛਾ, ਪੀਲੀ ਲੰਗੋਟੀ ਮਿਲੀ ਹੈ। ਚਲੋ ਠੀਕ ਹੈ ਜੀ। ਚਲੋ ਇਹ ਗੱਲਾਂ ਵੀ ਹੋ ਲੀਆਂ, ਹਾਸੀ ਮਜ਼ਾਕ ਵੀ ਹੋ ਲਿਆ। ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ, ਜਿਹੜਾ ਕੱਲ੍ਹ ਦਾ ਚੱਲ ਰਿਹਾ ਤਾ ਢਾਹ ਢੁਆਈ ਦਾ ਵੀ ਕਿੱਦਾਂ ਉਰੇ ਤੇ ਪੱਥਰ ਸਾਰੇ ਕਿੱਦਾਂ ਉੱਧਰ ਗਿਆ ਸਮਾਨ ਮਟੀਰੀਅਲ। ਲੈ ਬਈ, ਤੈਨੂੰ ਕਿਆ ਕਿਹਾ ਤਾ ਚਾਚੀ, ਬੁਲਾ ਸਤਿ ਸ੍ਰੀ ਅਕਾਲ ਚਾਚੇ।
ਸਤਿ ਸ੍ਰੀ ਅਕਾਲ।
ਲਓ ਜੀ, ਕਰਿਓ ਜੀ ਕਬੂਲ। ਨਵੇਂ ਸਾਲ ਦੀਆਂ ਮੁਬਾਰਕਾਂ ਵੀ ਦੇ ਦੇ ਚਾਚੀ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਸਾਰੇ ਖੁਸ਼ ਰਹਿਣ, ਆਨੰਦ ਮਾਣਨ।
ਅੱਛਾ ਜੀ।
ਤਰੱਕੀਆਂ ਕਰਨ ਨਵੇਂ ਸਾਲ 'ਚ।
ਤੇ ਬਾਕੀ ਮੈਂ ਤਾਂ ਐਂ ਕਹਿ ਰਿਹਾ ਤਾ ਚਾਚੀ, ਵੀ ਦੇਖੋ ਨਵਾਂ ਸਾਲ ਵੀ ਚੜ੍ਹ ਗਿਆ, ਆਪਾਂ ਨੇ ਰਾਤ ਸਲਾਹ ਵੀ ਕਰੀ ਤੀ। ਇਹ ਤੇਰੇ ਮੈਂਬਰ ਇਹ ਹੁਣ ਆਏ ਆ? ਇਹ ਕੰਮ ਪਰ ਲਾਏ ਹੁਣ?
ਇਹ ਕੰਮ ਪਰ ਲਾਏ, ਪੱਥਰ ਭਰਦੇ ਉਹਦੇ ਮਾ।
ਅੱਛਾ।
ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਕਹਿੰਦੇ ਵੀ ਅਸੀਂ ਵੀ ਦੇਖ ਲਈਏ, ਅਸੀਂ ਉਰੇ ਰਹਿੰਦੇ ਤੇ।
ਹਾਂ, ਚਾਚਾ ਕਹਿ ਰਿਹਾ ਤਾ ਅੱਜ, ਕਹਿੰਦਾ ਵੀ ਬੱਕਰੇ ਉਹ ਦੇਖ ਰਹੇ ਖੜੇ ਵੀ ਸਾਡਾ ਘਰ ਕਿੱਥੇ ਗਿਆ। ਆਹ ਦੇਖ ਲਓ ਜੀ, ਸਾਰੇ ਆ ਗਏ ਜੀ। ਹੈ ਜੀ? ਚੱਕੋ ਬਾਈ, ਇੱਕ ਇੱਕ ਦੋ ਦੋ ਚੱਕੋ ਬਾਈ, ਚੱਕੋ। ਹਾਂ ਬਾਈ, ਚਿੱਟੇ ਜੇ ਚੱਕੋ। ਚੱਕ ਚੱਕ ਬਾਈ, ਹਾਂ ਹਾਂ, ਚੱਕ ਚੱਕ। ਚੱਕ ਚੱਕ, ਹਾਂ। ਆਹ ਦੇਖ ਕਿਆ ਕਰਦਾ, ਆਹ ਦੇਖ ਕਿਆ ਕਰਦਾ। ਚੱਕ ਚੱਕ।
ਨਹੀਂ, ਨਹੀਂ, ਉਹ ਗਰਦੌਰੀ ਕਰਦਾ ਪਿੱਛੇ ਵੀ ਕਿੰਨੇ ਕੁ ਪੱਥਰ ਢੋਏ ਪਿੱਛੇ।
ਉਹਨਾਂ ਤਾਂ ਆਪਣੇ ਬੰਦੇ ਛੱਡਤੇ, ਉਹ ਮੇਨ ਠੇਕੇਦਾਰ ਲੱਗਦਾ ਮੈਨੂੰ, ਉਹਦੇ ਤਾਂ ਹੀ ਚੌੜ ਜੀ ਮੈਂ ਖੜਿਆ ਨੀ।
ਦੇਖ ਰਹੇ ਆ ਤਾਂ ਵੀ ਕਿੰਨੇ ਕੁ ਕਿਆ ਕਰਿਆ ਇਹਨਾਂ ਨੇ।
ਤੇ ਗੱਲਬਾਤ ਇਸ ਤਰ੍ਹਾਂ ਏ ਤੇ ਹੋਰ ਚਾਚੀ, ਹੋਰ ਕੋਈ ਗੱਲਬਾਤ? ਲਓ ਜੀ ਚਾਚੀ, ਦੇਖੋ, ਮੈਂ ਵਾਅਦਾ ਕਰਿਆ ਤਾ ਨਾ ਰਾਤ, ਚਾਹੇ ਮੈਂ ਇੱਕ ਪੱਥਰ ਐਂ ਚੱਕ ਕੇ ਹੈਲਪ ਨਹੀਂ ਕਰੀ। ਮੈਂ ਵਾਅਦਾ ਕਰਿਆ ਤਾ ਨਾ ਵੀ ਲੇਬਰ ਦੇ ਹੱਥ ਦਾ ਕੰਮ ਨਹੀਂ। ਮੈਨੂੰ ਬੰਦੇ ਦਾ ਫੋਨ ਆਇਆ, ਉਹਨੇ ਵੀ ਆਹੀ ਗੱਲ ਕਹੀ ਚਾਚੇ, ਕਹਿੰਦਾ ਲੇਬਰ ਦਾ ਤਾਂ 20 ਦਿਨ ਦਾ ਕੰਮ ਤਾ, ਉਹ ਵੀ ਲੋਟ ਆਈ ਦਾ। ਨਹੀਂ ਇੱਕ ਇੱਕ ਪੱਥਰ ਚੱਕ ਕੇ ਉੱਥੇ ਲਿਜਾਣਾ, ਉਹਦਾ ਤਾਂ ਕੰਮ ਹੀ ਨਹੀਂ ਤਾਂ। ਕਹਿੰਦਾ ਹੁਣ JCB ਹੈ, ਲਾ ਲਓ, ਕਹਿੰਦਾ ਚਾਰੇ ਪਾਸੇ ਨੂੰ ਹਿਸਾਬ। ਜੇ 20 ਦਿਨ ਲੱਗ ਗਏ, ਕਹਿੰਦਾ ਜੇ ਪੰਜ ਛੇ ਜਣੇ, 8 5 40,000 ਹੋ ਗਿਆ। ਕਹਿੰਦਾ ਉਰੇ ਕਹਿੰਦਾ ਮਸ਼ੀਨ ਦੀ ਚਾਹੇ ਦਿਹਾੜੀ ਪੰਜ ਪੰਜ ਹੋਇਆ, ਕਹਿੰਦਾ 2 ਦਿਨ ਲਵਾ ਲਓ, ਨਿਊਆਂ ਵੀ ਪਟਵਾ ਲਓ ਚਾਹੇ, 30 ਬਚ ਗਿਆ, ਨਾਲੇ ਟਾਈਮ ਬਚ ਗਿਆ। ਤੇ ਵਧੀਆ ਹੋ ਗਿਆ ਜੀ। ਲਓ ਜੀ, ਲਓ ਜੀ, ਚੱਕ ਤੇ ਜੀ ਦੋਏ ਕਮਰੇ। ਪਹਿਲਾਂ ਤੁਸੀਂ ਪਿਛਲੇ ਬਲੌਗ 'ਚ ਦੇਖ ਰਹੇ ਆ, ਇੱਕ ਰਹਿ ਗਿਆ ਤਾਂ ਨਾ ਜੀ, ਉਹ ਮੂਹਰੇ ਵਾਲਾ ਰਹਿ ਗਿਆ ਤਾਂ ਜੀ, ਉਹਦੇ ਨਾ ਦਰਵਾਜ਼ੇ ਦਰੂਜੇ ਕੱਢਣੇ ਤੇ। ਤੇ ਫਿਰ ਅਸੀਂ ਵੀਰ ਉਹਨੇ ਵੀ ਆ ਗਏ ਤੇ ਤੁਹਾਨੂੰ ਮਿਲਾਤੇ ਤੇ। ਹੋਰ ਵੀਰ ਜੀ, ਤੁਸੀਂ ਕਿੱਧਰ ਰੌਂਡੀ ਮਾਰਦੇ?
बस घूमने फिरने लगे थे।
ਅੱਛਾ, ਚਾਹ ਪੀ ਲਈ?
हाँ, पी ली, पी ली।
ਹਾਂ, ਜ਼ਰੂਰ। ਦੇਖੋ ਜੀ, ਚਾਚੀ ਸਾਡੀ ਸੇਵਾ ਪੂਰੀ ਚਾਹ ਦੀ ਰੱਖ ਰਹੀ ਹੈ, ਪਾਣੀ, ਚਾਹ ਪਾਣੀ। ਮਨਜੀਤ ਤਾਂ ਖੜੀ ਹੋਇਆ ਨਾ, ਨਾ ਕੋਈ ਪੱਥਰ ਦੇ।
ਮਨਜੀਤ ਨੇ ਆਹ ਢੇਰੀ ਸਾਰੀ ਮਨਜੀਤ ਨੇ ਚੱਕੀ ਬਾਈ ਚਕਲਿਆਨੀਆਂ ਦੀ।
ਹਾਂ, ਹਾਂ ਬਾਈ, ਆ ਤਾਂ ਹੈ। ਹਾਂ।
ਰੋਟੀ ਤੇ ਮਨਜੀਤ ਨੇ ਰਾੜੀ।
ਅੱਛਾ।
ਉਹ ਵੀ ਕਿਸ ਤਰ੍ਹਾਂ ਦੇਖਦਾ।
ਇਹਨੂੰ ਦਿਖਾ ਸਾਰਾ, ਕੰਨ ਬੁੱਚੜੂ ਵੀ ਹੁੰਦਾ ਛੇਲੂ।
ਹੈਂ?
ਆਹ ਦਿਖਾ ਛੇਲੂ ਜਰਾ।
ਹਾਂ, ਕਿਆ ਹੋ ਗਿਆ?
ਕੰਨ ਕਿੱਥੇ ਉਹਦੇ?
ਉਹ ਕੰਨ ਕਿੱਥੇ? ਹਾਂ, ਕੰਨ ਹੈ ਹੀ ਨਹੀਂ, ਛੋਟੇ ਛੋਟੇ ਆ ਨਾ।
ਬੁਚਰੂ ਹੈ।
ਅੱਛਾ, ਕਮਾਲ ਹੋ ਗਈ। ਤੇ ਲਓ ਜੀ, ਅੱਜ ਇੱਧਰ ਦਾ ਵਿਊ ਦਿਖਾਵਾਂ।
ਦੂਏ ਛੋਟੇ ਦੇ ਕਿੱਡੇ ਕਿੱਡੇ, ਇਹਦੇ ਹੈ ਹੀ ਨਹੀਂ।
ਆਹ ਦੇਖੋ ਜੀ, ਇੱਧਰ ਦੇਖੋ ਜੀ, ਇਹ ਬਲੌਗ ਹੈ ਜੀ ਜਿਹੜਾ ਤੁਹਾਨੂੰ ਪਹਿਲੀ ਤਰੀਕ ਨੂੰ ਨਵੇਂ ਸਾਲ ਸ਼ਾਮ ਦੇ ਟਾਈਮ ਬਣਾ ਰਹੇ ਜੀ। ਤੇ ਦੇਖੋ ਇੱਧਰ ਧੁੱਪ ਸਾਹਮਣੇ ਦੇਖੋ ਜੀ।
ਕਿੱਲਾਂ ਕੱਢ ਕੇ ਨਾ ਉਹ ਝੋਲੇ 'ਚ ਬੰਨ੍ਹ ਤੇ ਕਿੱਲਾਂ ਵਾਲੇ, ਔਰ ਪਰੇ ਮਾਂਹ ਪਏ ਆ।
ਦੇਖੋ ਹੈ ਜੀ ਘਰ।
ਇਹ ਵੀ ਚੱਕ ਲੈਣਾ ਤੇ ਪਰ ਸੂਚ ਸੱਚ ਪਰੇ ਬਾਹਰ।
ਹਾਂ, ਮੈਂ ਤਸਲੇ 'ਚ ਜਾਂਦੀ ਭਰ ਕੇ ਲਿਆਉਂ।
ਹੈ ਜੀ।
ये ऊपर भी पड़े हैं बोर्ड।
ਤੇ ਬਾਕੀ ਜੀ ਬਹੁਤ ਸਾਰੇ ਭੈਣ ਭਰਾ ਆਪਣੇ ਕਮੈਂਟ ਕਰ ਰਹੇ, ਨਵੇਂ ਸਾਲ ਦੀਆਂ ਮੁਬਾਰਕਾਂ ਦੇ ਰਹੇ ਸਾਨੂੰ, ਅਸੀਂ ਵੀ ਉਹਨਾਂ ਨੂੰ ਵੀ ਮੁਬਾਰਕ ਨਾਲ ਦੀ ਨਾਲ ਦੇ ਰਹੇ ਜੀ। ਤੇ ਬਹੁਤ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਆਪਣੇ ਬਲੌਗ ਤੇ, ਭਰਾ ਵੀ, ਬੱਚੇ ਵੀ, ਬਜ਼ੁਰਗ ਵੀ ਹੈਗੇ ਜੀ ਜੁੜੇ ਵੇ ਆਪਣੇ ਨਾਲ। ਤੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਤੇ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਸਾਡੀ ਸਹਾਇਤਾ ਪੂਰੀ ਦਿਓ ਜੀ, ਕਿਉਂਕਿ ਤੁਸੀਂ ਓ ਸਾਨੂੰ ਇੰਨੀ ਸਹਾਇਤਾ ਦੇ ਕੇ ਇੱਥੇ ਤੱਕ ਲੈ ਕੇ ਆਏ, ਤੁਸੀਂ ਓ ਸਾਨੂੰ ਅੱਗੇ ਲੈ ਕੇ ਜਾਣਾ। ਲਓ ਜੀ, ਦੂਜਾ ਵੀਰ ਵੀ ਆ ਗਿਆ, ਉਹ ਦੂਜੇ ਵੀ ਆ ਗਏ ਦੋਹੇ ਵੀਰ। ਇਹਨਾਂ ਨੇ ਬਾਈ ਕੰਮ ਬਹੁਤ ਕਰਾਇਆ ਅੱਜ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਦੇਖੋ ਲੋਡਰ ਲਾ ਦੇਣਾ, ਪੱਥਰ ਚੱਕ ਕੇ ਵਿੱਚ ਗੇਰਨੇ, ਕਿ ਕੋਈ ਆਸਾਨ ਗੱਲ ਥੋੜ੍ਹੋ ਹੈ ਜੀ। ਪਤਾ ਹੀ ਪੱਥਰ ਕਿੰਨੇ ਭਾਰੀ ਹੈ ਜੀ ਇਹ, ਇਹ ਵੈਸੇ ਹੀ ਲੱਗ ਰਹੇ ਆਪਾਂ ਨੂੰ। ਸਾਡਾ ਕੰਮ ਤਾਂ ਲੋਟ ਹੋ ਗਿਆ ਵੀ ਵੀਰ ਉਹਨੇ ਆਏ ਤੇ ਪੱਥਰ ਤੋੜਦੇ ਆ ਆਪਣੇ ਕੋਲੇ ਉੱਧਰ ਗੁਰਦੁਆਰੇ ਲਾਗ। ਤੇ ਅੱਜ ਦਾ ਦਿਨ ਇਹਨਾਂ ਨੂੰ ਕਹਿ ਕੇ ਰਿਕੁਐਸਟ ਕਰੀ ਅਸੀਂ, ਚਾਚੇ ਨੇ ਵੀ, ਵੀ ਅੱਜ ਦੀ ਦਿਹਾੜੀ ਲਵਾ ਦਿਓ, ਹੈ ਕਿ ਨਹੀਂ? ਘੰਟਾ ਕੁ ਲੱਗੂ ਹੋਰ ਅਜੇ ਬਾਈ, ਇੰਨੇ ਕੁ ਕੰਮ ਨੂੰ 2 ਘੰਟੇ ਤਾਂ ਲੱਗ ਜੂ, ਅੱਜ ਤਾਂ ਨਹੀਂ ਹੁੰਦਾ ਨਾ।
ਅੱਜ ਨਹੀਂ ਹੁੰਦਾ।
ਆਹ ਦੇ ਹਵਾ ਚੱਲ ਪਈ ਹੈ ਨੀ। ਸਾਡੇ ਕਿੰਨੀ ਪਤਾ ਇੰਨੀ ਧੁੰਦ ਹੈ, ਸੂਰਜ ਦਿਖਿਆ ਨਹੀਂ 2 ਦਿਨ ਤੇ। ਇੱਧਰ ਦੇਖ ਲਓ ਨਜ਼ਾਰਾ, ਹੈਂ।
ਉਹ ਨਾ ਨਾ।
ਹਾਂ, ਇੱਕ ਹੋਰ, ਹਾਂ, ਇੱਕ ਹੋਰ।
ਤੇ ਗੱਲਬਾਤ ਇਸ ਤਰ੍ਹਾਂ ਜੀ, ਲੋ ਜੀ, ਚਾਚੇ ਨੂੰ ਮੈਂ ਕਿਹਾ ਵੀ ਪੱਧਰਾ ਕਰਕੇ ਛੱਡ, ਤਾਂ ਗੱਲਬਾਤ ਕਰੂੰਗੇ ਅਗਲੀ। ਫਿਰ ਕਲੀ ਗੇਰੂੰਗੇ, ਫਿਰ ਤੈਨੂੰ ਪੁੱਛੂੰਗੇ ਕਿਹੜੇ ਤਾਂ ਕਮਰੇ ਕਿੱਦਾਂ ਕਿਆ ਏ। ਤੇ ਐਨ ਇੱਕ ਵਾਰ ਤਾਂ ਪਹਿਲਾਂ, ਸਭ ਤੋਂ ਪਹਿਲਾਂ ਕੰਮ ਹੈ ਜੀ ਪਲੇਨ ਕਰਨਾ। ਐਨ ਹੈ ਜੀ। ਤੇ ਵੀ ਪਲੇਨ ਕਰਨਾ। ਲੋ ਜੀ, ਮੈਂ ਵੀ ਲੱਗਿਆ ਵਾ, ਮੈਨੂੰ ਨਾ ਕਿਹੋ ਵੀ ਬਲੌਗ ਆ, ਤਾਂ ਬਲੌਗ ਮੈਂ ਸ਼ਾਮ ਨੂੰ ਹੁਣ ਤੁਹਾਨੂੰ ਦੇਣਾ, ਤੁਹਾਨੂੰ ਵੀ ਤਾਂ ਦੇਣਾ ਹੀ ਬਲੌਗ। ਤੇ ਜਿਹਦੇ ਕਰਕੇ ਜੀ ਵੀ ਮੈਨੂੰ ਫਿਰ 5 ਕੁ ਮਿੰਟ ਕੈਮਰਾ ਤਾਂ ਦੇਖੋ ਅਸੀਂ ਕਰ ਕਿਆ ਰਹੇ। ਮੇਰੀ ਭੈਣਾਂ ਨੇ, ਭਰਾਵਾਂ ਨੇ ਸਾਨੂੰ ਕੱਲ੍ਹ ਨੂੰ ਕਮੈਂਟ ਕਰਨੇ, ਬਲੌਗ ਨਹੀਂ ਛੱਡਿਆ, ਕਿਆ ਕਰ ਰਿਹਾ ਬਿੰਦਰ, ਤੂੰ ਹਿਮਾਚਲ 'ਚ ਗਿਆ ਵਾ। ਲਓ ਜੀ ਲਓ, ਤੇ ਕੰਮ ਹੁਣ ਮੈਂ ਬਾਅਦ 'ਚ ਕਰੂੰਗਾ। ਤੇ ਚਾਹ ਪੀਣੇ ਨੂੰ ਬੈਠੇ ਤੇ ਜੀ ਅਸੀਂ ਸਾਰੇ, ਤੁਹਾਨੂੰ ਮੈਂ ਕਿਹਾ ਕੰਮ ਵੀ ਦਿਖਾ ਦਈਏ ਕਿੱਥੇ ਤੱਕ ਪਹੁੰਚ ਗਿਆ। ਤੇ ਮੈਂ ਸੋਚਿਆ ਵੀ ਚਾਹ ਪੀ ਕੇ ਫੇਰ ਲੱਗਦੇ। ਇਹ ਦੇਖੋ ਆਪਣੇ ਵੀਰ ਉਹਨੇ ਸਾਰੇ, ਚਾਚੇ ਉਹਨੇ, ਚਾਚਾ ਤਾਂ ਭਲਾ ਬੈਠਾ, ਚਾਚੇ ਨੂੰ ਹਿੱਲਣ ਨਹੀਂ ਦਿੰਦੇ ਅਸੀਂ। ਆਹ ਦੇਖੋ ਅੱਗ ਵੀ ਨਾਲ ਚਾਚੇ ਨੇ ਅੱਗ, ਕਿਉਂ ਹੁਣ ਸ਼ਾਮ ਦਾ ਟਾਈਮ ਹੋ ਗਿਆ ਨਾ ਜੀ, ਵੱਜ ਗਏ ਜੀ 3-4 ਦਾ ਟਾਈਮ ਹੋ ਗਿਆ, 4 ਦਾ। ਤੇ ਥੋੜ੍ਹੀ ਥੋੜ੍ਹੀ ਨਾ ਹਵਾ ਲੱਗ ਗਈ ਚੱਲਣ, ਠੰਡ ਜੀ ਹੋ ਗਈ। ਫਿਰ ਚਾਚੇ ਦਾ ਨਾ ਦਰਦ ਜੀ ਹੋਣ ਲੱਗ ਜਾਂਦੀ ਲੱਤ 'ਚ। ਹਾਂਜੀ, ਕਿਆ ਕਹਿੰਦੇ ਤੇ ਜੀ?
ਠੰਡ ਹੋ ਗਈ, ਠੰਡ।
ਹਾਂ, ਤਾਂ ਹੀ ਸੇਕਣ ਲੱਗੇ ਜੀ। ਹਾਂ, ਤੇ ਚਾਚੇ ਨੂੰ ਮੈਂ ਕਿਹਾ ਵੀ ਤੂੰ ਐਕਣੀ ਆਪਣੇ, ਚਾਚੇ ਆਪਣੇ ਆਪ ਨੂੰ ਐਕਣੀ ਘੋ ਪਾ, ਹਿਸਾਬ ਪਾ ਵੀ ਮੈਂ ਕੰਮ ਨਹੀਂ ਕਰਨਾ ਕੋਈ ਵੀ ਝੁਕਣੇ ਵਾਲਾ। ਜੇ ਇੰਨਾ ਤੂੰ ਸੋਚੂਗਾ ਨਾ ਤਾਂ ਗੱਲ ਬਣਨੀ ਹੈ ਜੀ।
ਇਹ ਤੂੰ ਔਰ ਇਹ ਦੋਏ ਫੋਨ ਪਰ ਹੀ ਆ।
ਇਹ ਹੈ ਜੀ JCB machine ਦਾ ਆਪਰੇਟਰ ਮੁੰਡਾ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਕੋਈ ਵੀ ਕੰਮ ਹੈ ਚਾਚੇ, ਜੇ ਕਰੂੰਗੇ ਤਾਂ ਹੀ ਹੈ, ਹੈ ਕਿ ਨਹੀਂ? ਹਾਂ, ਆਹ ਆਪਾਂ ਨਾ ਦੇਖ ਲਓ ਅੱਜ ਰਿਜ਼ਲਟ ਕੱਢ ਲਿਆ। ਕੱਲ੍ਹ ਤਾਂ ਆਪਾਂ ਬੈਠੇ ਤੇ ਹੈ ਨਾ ਵੀ ਚਲੋ ਇਹਨਾਂ ਦੇ ਲੇਬਰ ਜਿਹੜੀ ਆਈ ਵੀ ਇੱਧਰ ਰਹਿੰਦੀ ਹੈ ਜੀ ਲੇਬਰ, ਵੀ ਜਿਹੜੀ ਲੇਬਰ ਆਈ ਵੀ ਹੈ ਵੀ ਚਲੋ ਉਹਨਾਂ ਦੀ ਗੁੱਡੀਆ ਦਾ ਜਨਮ ਦਿਨ ਤਾਂ, ਪਰ ਉਹ ਅੱਜ ਕਹਿੰਦੇ ਅਸੀਂ ਨਵੇਂ ਸਾਲ ਨੂੰ ਹੱਥ ਹੀ ਨਹੀਂ ਲਾਣਾ। ਫਿਰ ਕਿਆ ਕਰਾਂ? ਫਿਰ ਚਾਚੇ ਨੂੰ ਭਾਈ ਰਾਤ ਮੈਂ ਦੱਸਿਆ ਤਾਂ ਮਾੜਾ ਕੁ ਚਾਚੇ ਨੇ ਐਨ ਅਕਲ ਜਬ ਉਹ ਮਨ 'ਚ ਚਾਚੇ ਦਾ ਗੱਲ ਬੈਠ ਗਈ ਵੀ ਬਿੰਦਰ ਸਹੀ ਬੋਲ ਰਿਹਾ। ਕੁਦਰਤੀ ਇੱਕ ਹੋਰ ਵੀ ਹੈ ਜੀ, ਮਸ਼ੀਨ ਉੱਦਣ ਦੀ ਖੜ੍ਹੀ ਤੀ 8-10 ਦਿਨ ਤੇ ਆਪਰੇਟਰ ਨਹੀਂ ਤਾਂ ਜੀ ਹੈ, ਕੁਦਰਤੀ ਅੱਜ ਇਹ ਆ ਗਿਆ।
ਇਹ ਵਿਆਹ ਕਰਾਉਣ ਗਿਆ ਤਾਂ ਅਭੀ ਤੱਕ।
ਅੱਛਾ, ਵਿਆਹ ਕਰਾ ਕੇ ਆਇਆ? ਵਾਹ ਬਾਈ ਵਾਹ, ਵਧਾਈਆਂ ਬਾਈ ਤੈਨੂੰ।
ਲੱਡੂ ਨਹੀਂ ਖਵਾਏ, ਡੱਕਾ ਨਹੀਂ।
ਚੱਲ ਊਂ ਤਾਂ ਕਹਿ ਦੇ ਵੀ ਵਿਆਹ ਵਾਲਾ ਲੱਡੂ ਇਹੋ ਜਿਹਾ ਹੁੰਦਾ, ਜਿਹਨੇ ਖਾਇਆ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਇਆ ਉਹ ਵੀ। ਹਾਂ, ਉਹ ਤਾਂ ਬਾਅਦ ਚ ਪਤਾ ਲੱਗਦਾ ਨੀ। 5, 5:30 ਦਾ ਹੋ ਗਿਆ ਜੀ ਟਾਈਮ, ਤੇ ਆਪਣੇ ਜਿਹੜੇ ਪੱਥਰਾਂ ਵਾਲੇ ਵੀਰ ਤੇ ਉਹ ਬਹੁਤ ਦੂਰ ਦੇ ਤੇ ਉਹ ਕਸੌਲੀ ਕੰਨੀ ਦੇ, ਉਹ ਚਲੇ ਗਏ। ਲੇਬਰ ਚਲੇ ਗਈ ਇੱਕ ਲੇਖੇ ਦੀ। ਲੇਬਰ ਕਾਹਨੂੰ ਤੇ ਸਾਡੇ ਭਰਾ ਤੇ ਜੀ ਉਹ, ਅਸੀਂ ਲੇਬਰ ਨਹੀਂ ਕਹਿੰਦੇ, ਸਾਡੇ ਵੀਰ ਤੇ ਉਹ ਭਰਾ ਤੇ ਉਹ ਬਹੁਤ ਸੋਹਣਾ ਸਾਥ ਦੇ ਗਏ ਜੀ ਗੈਲ। ਲਓ ਜੀ, ਮਕਾਨ ਗਿਆ ਢਹਿ, ਪੱਧਰਾ ਹੋ ਗਿਆ, ਪਰ ਪੱਥਰ ਬਹੁਤ ਐ ਵਿੱਚ ਅਜੇ ਪਏ। ਤੇ ਫਿਰ ਜਦੋਂ ਹੁਣ ਬੰਦੇ ਹੀ ਲੰਘ ਗਏ, ਫਿਰ ਕੰਮ ਕਿਆ ਹੋਣਾ। ਬਾਕੀ ਜੀ ਬਹੁਤ ਜ਼ੋਰ ਮਾਰਿਆ ਸਵੇਰ ਦਿਆਂ ਨੇ, ਬਹੁਤ ਪੱਥਰ ਗਏ ਕੱਢ ਕੇ ਬਾਹਰ ਰੱਖ ਤੇ, ਤੁਹਾਨੂੰ ਦਿਖਾ ਵੀ ਦਿੰਨਾ ਜੀ, ਨਾਲ ਬਣੇ ਰਹੋ ਵੀ ਕਿੰਨਾ ਕੰਮ ਕਰਿਆ ਅੱਜ। ਲਓ ਜੀ, ਇਹ ਮੈਦਾਨ ਖਾਲੀ ਕਰਕੇ ਐਨ ਲੋਡਰ ਮਾਰ ਕੇ ਫਿਰ ਚਾਚੇ ਨੇ ਜਦ ਨਿਉਆਂ ਪਟਾਣੀਆਂ ਨਾ, ਉਹ ਪ੍ਰੋਸੀਜਰ ਬਾਅਦ ਦਾ। ਇੱਕ ਉਹ ਕਹਿੰਦੇ ਡੰਗਾ, ਉਹ ਦਰਖਤ ਵੀ ਪੱਟਣੇ ਕਹਿੰਦੇ ਦੋਏ ਤਿੰਨੇ। ਉਹ ਦੇਖੋ, ਇਹ ਜਿਹੜਾ ਡੰਗਾ ਲਾਇਆ ਉਹਦਾ ਚਾਚੇ ਨੇ ਨਾ, ਇਹ ਪੱਟਣਾ।
ਉਹ ਜਿਹੜੇ ਉੱਪਰ ਦਰਖਤ ਖੜੇ ਜੀ ਦੋ, ਉਹਨਾਂ ਤੱਕ ਸਿੱਧਾ ਐਨ ਸੀਧ ਕਰਨੀ, ਚੌਰਸ ਕਰਨਾ ਜੀ। ਨਹੀਂ ਪਏ ਜੀ, ਇਹ ਵੀ ਪਹਿਲਾਂ ਹੀ ਪਏ ਉਰੇ। ਤੇ ਇੰਨਾ ਕੰਮ ਇੱਕ ਦਿਨ ਵਿੱਚ ਮਸ਼ੀਨ ਨਾਲ ਅਸੀਂ ਇੰਨੇ ਜਣਿਆਂ ਨਾਲ ਲੱਗ ਕੇ ਕਰਿਆ ਏ। ਇਹ ਲੇਬਰ ਵਾਲੇ ਤਾਂ 20 ਦਿਨ ਲਾਉਂਦੇ ਜੀ। ਇਹ ਦੇਖੋ, ਇਹ ਅੱਜ ਸਾਰਾ ਅੱਜ ਲੈ ਕੇ ਆਏ ਉਰੇ। ਤੇ ਪੱਥਰ ਭਰੀ ਗਏ ਜੀ ਬਾਕਟ 'ਚ, ਮਸ਼ੀਨ ਦੀ 'ਚ, ਤੇ ਉਰੇ ਤਾਰੀ ਗਏ। ਦੇਖੋ, ਇੱਕ ਤਾਂ ਇਹ ਤਾਰੇ ਜੀ, ਤੇ ਇਹ ਤਾਰ ਤੇ ਜੀ ਸਾਰੇ। ਇਹ ਪੱਥਰ ਤਾਂ ਹੈ ਜੀ ਵੀ ਜੀ ਇਹਨਾਂ ਚੋਂ ਚੱਜ ਚੱਜ ਦੇ ਕੱਢ ਕੇ ਲਾਣੇ ਆ ਜੀ। ਤੇ ਇਹ ਤਾਰੀ ਗਏ ਜੀ ਉਰੇ, ਲਾ ਤਾ ਜੀ ਢੇਰ। ਇੱਕ ਦੋ ਬਾਕਟ ਤਾਂ ਨਾ ਉਹਨਾਂ ਨੇ ਆਪਣੇ ਆਪੇ ਭਰੀ ਹੈ ਜੀ, ਜਾਂ ਤਾਂ ਮਿੱਟੀ ਆ ਗਈ ਗੈਲ। ਤੇ ਇਹ ਦੇਖੋ, ਇਹ ਤਾਂ ਪੱਥਰ ਕਲੀਅਰ ਕੱਢੇ ਵੇ ਜੀ ਭਰ ਕੇ ਅਸੀਂ। ਲਓ ਜੀ, ਬਹੁਤ ਕੰਮ ਖਿੱਚ ਤੇ ਆਈ ਅੱਜ, ਨਹੀਂ ਤਾਂ ਚਾਚੇ ਦਾ ਮਕਾਨ ਹੀ ਨਹੀਂ ਤਾ ਜੀ ਉਧੇੜ ਹੋਣਾ 20 ਦਿਨ। ਲੇਬਰ ਨੇ ਤਾਂ ਦਿਹਾੜੀ ਬਣਾਉਣੀ ਆਪਣੀ, ਹੈਂ ਜੀ। ਤੇ ਤੁਹਾਨੂੰ ਪਤਾ ਹੀ ਹੈ ਫਿਰ ਚਾਚਾ ਵੀ ਆਪਣਾ ਦਬਿਆ ਵਾ ਥੋੜ੍ਹਾ ਕੁ, ਲੜਕੀ ਦਾ ਵਿਆਹ ਵੀ ਕਰਨਾ ਅੱਗੇ, ਫਿਰ ਮਕਾਨ ਤੇ ਵੀ ਲੱਗਣੇ ਜੀ। ਤਾਂ ਕਰਕੇ ਫਿਰ ਮੈਂ ਚਾਚੇ ਨੂੰ ਸਲਾਹ ਦਈ ਤੀ ਰਾਤ ਵੀ ਚਾਚੇ ਮਸ਼ੀਨ ਖੜੀ ਹੈ, ਕੁਦਰਤੀ ਅੱਜ ਆਪਰੇਟਰ ਆ ਗਿਆ ਮੁੰਡਾ, ਇਹ ਵੀ ਵਿਆਹ ਕਰਾਉਣ ਗਿਆ ਤਾ। ਤੇ ਸਾਡਾ ਜੀ ਬਹੁਤ ਕੰਮ ਹੋ ਗਿਆ, ਬਸ ਇਹ ਰਹਿ ਗਿਆ, ਬਸ ਹੁਣ ਚੌਰਸ ਕਰਨੇ ਨੂੰ ਰਹਿ ਗਿਆ ਜੀ। ਇਹ ਦੇਖੋ, ਇਹ ਖੂੰਜਾ ਸੜਕ ਹੈ ਜੀ ਉੱਪਰ, ਇਹਦੀ ਸੀਧ ਚੱਕਣੀ ਹੈ ਜੀ। ਉਹ ਦੇਖੋ, ਢਾਹ ਤੇ ਜੀ ਸਾਰਾ। ਇਹ ਦੇਖੋ, ਇਹ ਪੱਥਰ ਹੈ ਨਾ ਡੰਗੇ ਦੇ, ਇਹ ਦੁਬਾਰਾ ਡੰਗਾ ਇੱਧਰ ਲੱਗੂਗਾ ਜੀ, ਇਹ ਦਰਖਤਾਂ ਦੇ ਨਾਲ ਨਾਲ। ਚਾਚਾ ਕਹਿੰਦਾ ਡੰਗਾ ਲਾ ਕੇ ਨਾ ਪੱਕਾ ਕਰਕੇ ਕਣਾ ਆਪਣੇ ਉੱਧਰ ਜਮੋਆ ਜਮੂਆ ਵਧੀਆ ਲੱਕੜੀ ਗਿਣੀ ਜਾਂਦੀ ਆ, ਤੁੰਨੀ ਗਿਣੀ ਜਾਂਦੀ ਜੀ ਇੱਧਰ। ਤੇ ਇਹ ਤਾਂ ਤੂੰ ਤੇ ਆ ਜੀ, ਤੇ ਉਹ ਜਾਮਣ ਹੈ ਜਮੋਆ। ਤੇ ਲਓ ਜੀ, ਇਹ ਪੱਟਣੇ ਆ ਤੇ ਇੰਨਾ ਕੰਮ ਰਹਿ ਗਿਆ, ਬਾਕੀ ਬੰਦੇ ਚਲੇ ਗਏ 5 ਵਜੇ ਲੈ। ਤੇ ਮਸ਼ੀਨ ਵਾਲਾ ਬਾਈ ਕਹਿੰਦਾ ਮੈਂ ਲਾ ਦਿੰਦਾ ਘੰਟੇ 2 ਘੰਟੇ ਕਹਿੰਦਾ, ਪਰ ਅਸੀਂ ਕਿਹਾ ਵੀ ਬੰਦੇ ਹੀ ਨਹੀਂ ਹੈ, ਨਹੀਂ ਤਾਂ ਕਹਿੰਦਾ ਦੋ ਤਿੰਨ ਲੋਡਰ ਹੈ ਤੁਸੀਂ ਭਰੋ, ਉਹਤੇ ਬਾਅਦ ਕਹਿੰਦਾ ਮੈਂ ਇਹਨੂੰ ਪਲੇਨ ਕਰ ਦਿੰਦਾ। ਪਰ ਹੁਣ ਕਿਆ ਕਰੇ, ਬੰਦੇ ਹੀ ਨਹੀਂ ਹੈ। ਹੈ ਜੀ। ਹਾਂ, ਆ ਕਿਆ ਕਰ ਰਿਹਾ? ਇਹ ਨਾ ਪਲਟਾਏ ਦੇਣੀ ਮੈਂ ਕਹਿੰਦਾ। ਉਹ ਜਾਣ ਦੇ, ਪਲਟਾ ਨਾ ਦਈਂ ਬਾਈ। ਇਹ ਮੈਨੂੰ ਦਿਖਾਈ ਜਾਂਦਾ ਇੱਕਣਾ ਕਰਕੇ। ਮੈਂ ਇਹਨੂੰ ਕਹੀ ਜਾਂਦਾ, ਉਹ ਰਹਿਣ ਦੇ ਬਾਈ, ਰਹਿਣ ਦੇ। ਆਹ ਦੇ, ਆਹ ਦੇ। ਇਹ ਤਾਂ ਉਹ ਟਕਾ ਪੂਰਾ ਮੂਹਰੇ, ਮੂਹਰੇ। ਉਹ ਅੱਗੇ ਕਰ, ਅੱਗੇ। ਬਸ, ਬਸ। ਉਹ ਬਾਬਾ, ਬਸ, ਇੰਨਾ ਗਰਮ ਨਾ ਹੋ, ਬਸ, ਬਸ। ਤੈਂ ਚਾਚੇ ਦਾ ਲੈਂਟਰ ਜੋ ਖਾਲੀ ਕਹਿੰਦੇ ਕੱਚਾ ਹੀ ਆ ਉਹ। ਲੈਟਰਿੰਗ ਵਾਲੇ ਖੱਡੇ ਦੇ ਉੱਪਰ ਲੈਂਟਰ ਪਾਇਆ ਵਾ ਨਾ, ਕੱਚਾ ਉਹ। ਹਾਂ। ਤੇ ਚੱਲਦਾ ਮੈਂ ਪਰਾਂ ਹੀ ਚੱਲਦਾ ਬਾਬਾ ਫਿਰ, ਇਹਨੇ ਮੈਨੂੰ ਖੜਨ ਨਹੀਂ ਜੀ ਦੇਣਾ। ਓ ਹੋ ਹੋ ਹੋ। ਹੈ ਦੱਸ ਮੇਰੇ ਯਾਰ। ਆਹ ਦੇਖੋ ਯਾਰ, ਕਿੱਡੇ ਕਿੱਡੇ ਪੱਥਰ ਲਾਏ ਵੇ ਉਰੇ।
ਤੇ ਚਲੋ ਪਰਾਂ ਜਾ ਕੇ ਗੱਲ ਕਰਾਂ। ਲਓ ਜੀ, ਚਾਚਾ ਹੁਣ ਬੈਠ ਗਿਆ ਫੇਰ ਧੂਣੀ ਤੇ ਲਾ ਕੇ। ਚਾਚੇ ਨੇ ਧੂਣੀ ਲਾ ਲਈ ਤੀ ਅੱਜ।
ਇੱਧਰ ਸਾਡੇ ਪੱਟ ਹੋ ਗਏ ਘਰ, ਅਸੀਂ ਬੈਠੇ ਆ ਹੁਣ ਸੁੱਤੇ ਜੇ ਵੀ ਕਿਆ ਕਰੀਏ।
ਹਾਂਜੀ। ਹਾਂ, ਆ ਦੇਖੋ ਬਾਈ, ਇਹ ਤਾਂ ਬਾਹਰੇ ਹੋ ਗਏ ਬਾਈ, ਕਿਆ ਕਰੇ ਹੁਣ। ਅੱਜ ਰਾਤ ਕਿੱਥੇ ਰਹੂੰਗੇ ਚਾਚੀ ਆਪਾਂ?
ਅੱਗ ਵਾਲੀ ਵੀ ਆ ਦੇਖ।
ਪੂਰੇ ਬੈਠਾ ਰਹਿਣਾ ਸੀ।
ਅੱਗ ਤਾਂ ਬਾਲੀ ਵੀ ਥੱਲੇ ਬਹਿ ਜਾਂਦੇ।
ਬਾਲਣ, ਬਾਲਣ ਦਿਖਾ ਦੇ, ਬਾਲਣ ਬਥੇਰਾ ਸਾਡੇ ਕੋਲ।
ਹਾਂ, ਬਾਲਣ ਤਾਂ ਪਿਆ ਹੈ।
ਮੈਂ ਤਾਂ ਇਹਦੇ ਵਿੱਚ ਵੜ ਜਾਣਾ।
ਤੇ ਚਾਚਾ ਦੇਖ ਕਹਿੰਦਾ ਮੈਂ ਡਰਮ ਚ।
ਉਹ ਚਾਚਾ ਕਹਿੰਦਾ ਮੈਂ ਡਰਮ 'ਚ ਵੜ ਜਾਣਾ।
ਨਾ ਉਹਨੂੰ ਪਤਾ ਆ।
ਉਹ ਥੱਲੇ ਬਾਕਟ ਲਾਈ ਉਹਦੇ ਸਾਰੇ ਗਿਰਨੀ
ਤੇ ਬਾਕੀ ਸਾਰੇ ਬੈਠੇ ਹੁਣ ਉਰੇ ਗੱਲਬਾਤ ਕਰਦੇ, ਸਲਾਹ ਮਸ਼ਵਰਾ ਚੱਲਦਾ ਜੀ।
ਨਹੀਂ, ਉਹ ਬਾਕਟ ਲਾਈ ਉਹਦੇ ਸਾਰੇ ਚੱਕੀ ਤੇ ਪੈਰਾਂ ਪਰ ਖੜੀ ਹੁੰਦੀ ਆ ਨਾ।
ਹੇਠ ਦੂਜੀ ਮਸ਼ੀਨ ਲੱਗ ਜਾਂਦੀ ਹੇਠ।
ਪੈਰਾਂ ਕੇ ਲੱਗੇਗਾ।
ਤੇ ਚਲੋ ਠੀਕ ਹੈ ਜੀ, ਅੱਜ ਤਾਂ ਤੁਹਾਨੂੰ ਦਿਖਾਤੇ ਵੀ ਅੱਜ ਸ਼ਾਮ ਤੱਕ ਕਿੱਥੇ ਤੱਕ ਕੰਮ ਪਹੁੰਚਿਆ। ਇਹਨਾਂ ਤਾਂ ਕਰਦਾ ਹੀ ਬਹੁਤ ਠਾਲ ਤੇ ਆ।
ਦੂਈ ਮਸ਼ੀਨ ਹੇਠਾਂ ਲੰਘ ਗਈ।
ਓਹੋ, ਕੱਲ ਨੂੰ ਹੁਣ ਲੇਬਰ ਵਾਲੇ ਲੱਗੂਗੇ ਜੀ, ਉਹਨਾਂ ਵਾਸਤੇ ਪਟਵਾ ਕੇ ਗੇਰੇ ਵੀ ਉਹ ਚੱਕ ਚੱਕ ਕੇ ਗੇਰ ਦੂੰਗੇ ਜੀ।
ਆਓ।
ਲਓ ਜੀ,
ਇਹ ਕੁੱਟੂ ਕੁੱਟੂ।
ਹੋ ਗਿਆ ਜੀ ਕਲੀਅਰ। ਤੇ ਮਸ਼ੀਨ ਵਾਲਾ ਆਪਰੇਟਰ ਹੈ ਜਿਹੜਾ ਮੁੰਡਾ, ਬਹੁਤ ਸਾਊ ਹੈ ਜੀ, ਉਹ ਕਹਿੰਦਾ ਮੈਂ ਘੰਟਾ ਹੋਰ ਲਾ ਦਿੰਦਾ। ਤੇ ਪ੍ਰਮਾਤਮਾ ਕਰੇ ਜੀ ਸੁੱਖ ਰੱਖੇ, ਚਾਚੇ ਦਾ ਮਕਾਨ ਹੈ ਸਿਰੇ ਚਾੜ ਦੇਵੇ ਜੀ। ਸਾਰੇ ਜਣੇ ਅਰਦਾਸਾਂ ਕਰਿਓ ਜੀ ਵੀ ਚਾਚੇ ਦਾ ਮਕਾਨ ਹੁਣ ਬਣਨ ਲੱਗਿਆ, ਬਣ ਜਾਵੇ ਇੱਕ ਵਾਰ ਵਧੀਆ, ਜਿੰਨੇ ਕੁ ਵੀ ਬਣਾਣੇ ਦੋ ਚਾਰ ਕਮਰੇ, ਕਿਉਂਕਿ ਇਹ ਜ਼ਿਆਦਾਤਰ ਪੈਸੇ ਦਾ ਕੰਮ ਨਹੀਂ ਜੀ ਹੁੰਦਾ, ਇਹ ਜ਼ਿਆਦਾਤਰ ਦੁਆਵਾਂ ਦਾ ਵੀ ਹੁੰਦਾ। ਲੈ ਹੁਣ ਬਹਿ ਜੇ ਉਰੇ, ਮੇਰੇ ਪੰਨੂ ਮਾਰੀ ਜਾਂਦੇ ਆਰਡਰ। ਮਨਜੀਤ ਤੂੰ ਆ ਬਹਿ ਜੇ ਹੁਣ, ਲੈ ਮੈਂ ਗਰਦਾ ਠੁਲਵਾ ਦਿੰਨਾ ਉੱਤੇ, ਝਾੜ ਦੇਣ ਮਿੱਟੀ ਝਾੜ ਦੇ, ਸਾਫ਼ ਹੋ ਜੂਗੀ। ਹੈਂ। ਤੇ ਬਾਕੀ ਗੱਲ ਐਂ ਕਰ ਰਿਹਾ ਤਾਂ ਚਾਚਾ ਤਾਂ ਐਂ ਕਹਿੰਦਾ ਵੀ ਉੱਪਰ ਮੈਂ ਕਹਿ ਨਹੀਂ ਜੀ ਆਇਆ ਵੀ ਉਹਦੇ ਪਰ ਲੋਡਰ ਨਾ ਰੱਖੀ ਪਰਾਂ ਟੈਂਕ ਪਰ, ਉਹਨੂੰ ਇਹ ਕਹਿ ਰਹੇ ਤੇ ਕਿਹਾ ਆ, ਮੈਂ ਉਹਨੂੰ ਸਮਝਾਇਆ ਆ, ਉਹ ਨਹੀਂ ਗੱਲ ਹੈ। ਤੇ ਲਓ ਜੀ, ਤੇ ਆਪਣੀ ਗੱਲ ਵਿੱਚੇ ਰਹਿ ਗਈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਬਲੌਗ ਨੂੰ ਫੁੱਲ ਵਾਚ ਕਰਨ ਲਈ, ਤੇ ਐਦਾਂ ਹੀ ਆਪਣਾ ਸਾਥ ਦਿਓ ਜੀ। ਬਲੌਗ ਨੂੰ ਫੁੱਲ ਵਾਚ ਕਰਕੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਲਓ ਜੀ, ਇਹ ਬਲੌਗ ਤੁਹਾਡੇ ਲਈ ਚੱਲ ਰਹੇ ਹੈ, ਤੇ ਜਿੰਨੇ ਵੀ ਆਪਣੇ ਬਲੌਗ ਤੇ ਕਮੈਂਟ ਕਰਦੇ ਆ ਜਾਂ ਭਰਾ ਜਿੰਨੇ ਵੀ ਜੁੜੇ ਹੋਏ ਆਪਣੇ ਨਾਲ ਸਬਸਕ੍ਰਾਈਬਰ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਐਦਾਂ ਹੀ ਸਪੋਰਟ ਰੱਖੋ ਜੀ ਖਿੱਚ ਕੇ। ਤੇ ਜਿਹੜਾ ਕਹਿ ਸਕੀਏ ਵੀ ਆਪਾਂ, ਲਓ ਚਾਚੇ ਦੇ ਫੇਰ ਮਨ 'ਚ ਕੁਛ ਆ ਗਿਆ। ਮੈਂ ਤਾਂ ਚਾਚੇ ਦਾ ਬਹੁਤ ਖਿਆਲ ਰੱਖ ਰਿਹਾ ਅੱਜ ਗਏ ਲੈ ਜੀ ਵੀ ਕੋਈ ਪੱਥਰ ਨਾ ਚੱਕ ਲਵੇ। ਚਾਚਾ ਕੋਈ ਕੰਮ ਨਹੀਂ ਕਰਨਾ ਕੋਈ ਵੀ, ਉਹ ਤਾਂ ਮੈਂ ਉਹਨੂੰ ਕਹਿ ਤਿਆ ਤਾ, ਪਹਿਲਾਂ ਰੱਖ ਲਿਆ ਤਾਂ ਲੋਡਰ ਉਹਨਾਂ ਬੈਕ ਕਰ ਦੇਣਾ। ਮਾਂ ਬਾਈ ਗਾਹਾਂ ਕਰ ਲੈ, ਉਹ ਟੁੱਟ ਜਾਣਾ। ਲਓ ਜੀ, ਕੱਲ ਲੇਬਰ ਲਈ ਇਹ ਕੰਮ ਹੈ ਹੁਣ, ਤੇ ਬਾਕੀ ਕਮਰੇ ਗੇਟ ਹੈ ਨਾ ਬਾ ਪੱਧਰ ਹੀ ਵੱਜਣਾ, ਉਸ ਤੋਂ ਬਾਅਦ ਦੇਖੀ। ਓ ਹੋ ਹੋ ਹੋ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਮਿਲਦੇ ਹਾਂ ਜੀ ਕੱਲ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਹੱਸਦੇ ਵਸਦੇ ਰਹੋ ਤੇ ਜਿਉਂਦੇ ਵਸਦੇ ਰਹੋ ਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫਿਰ ਤੋਂ ਇੱਕ ਵਾਰੀ ਸਤਿ ਸ੍ਰੀ ਅਕਾਲ। ਤੇ ਮਿਲਦੇ ਹਾਂ ਅਗਲੇ ਬਲੌਗ ਵਿੱਚ ਜੀ। ਠੀਕ ਹੈ ਜੀ, ਲਓ ਤੁਹਾਨੂੰ ਦਿਖਾ ਤੇ ਇੱਥੇ ਤੱਕ ਆ ਲਿਆ ਜੀ ਕੰਮ। ਤੇ ਅੱਜ 1 ਤਰੀਕ ਹੈ ਜੀ, ਫਿਰ ਤੋਂ ਨਵਾਂ ਸਾਲ ਸਭ ਨੂੰ ਮੁਬਾਰਕ ਜੀ। ਪ੍ਰਮਾਤਮਾ ਵਧੀਆ ਲੈ ਕੇ ਆਵੇ ਜੀ। ਚਲੋ ਠੀਕ ਹੈ ਜੀ, ਉਹਨਾਂ ਦਾ ਬਹੁਤ ਗਰਦ ਠਾਲ।